ਸ਼੍ਰੀ ਬਾਈਕੁਨਜੀ ਦਾ ਫਾਲਸਾ ਸ਼੍ਰੀ ਬਾਈਕੁਨਜੀ ਕੀ ਫਟੇ ਕੈਰੇ ਵਧਿਆਤਿਓ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼੍ਰੀ ਕੀ ਦਿਹਾੜੇ ਨਾਲ ਸੰਬੰਧਿਤ 350 ਨੇ ਸ਼੍ਰੀ ਕੀ ਦਿਹਾੜੇ ਦਾ ਸੰਬੰਧਿਤ ਆ ਸਾਡੇ ਕੋਲ ਬੇਟਾ ਪੰਜਵੇਂ ਦੇ 5 ਵਜੇ ਦੇ ਦਾ ਜੀਵਨ ਗੁਰ ਦਾ ਕੋਡਾ ਸਾਂਝਾ ਕਰਾਂਗੇ ਸ਼੍ਰੀ ਬਾਈਕੁਨਜੀ ਦਾ ਫਾਲਸਾ ਸ਼੍ਰੀ ਬਾਈਕੁਨਜੀ ਕੀ ਫਟੇ ਮੈਡਮ ਜੀ ਫੇਤ ਦੀ ਚਾਚਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਆਨੰਦ ਬਾਲ ਗੁਰੂ ਕੋਵਿੰਦ ਰਾਏ ਮਾਤਾ ਗੁਜਰੀ ਜੀ ਨੂੰ ਮਿਲਣ ਵਧਾਈਆਂ ਪਟਨੇ ਦੇ ਚੱਲ ਲਗੇ ਸੰਨ 1661 ਈਸਵੀ ਦੀ ਗੱਲ ਹੈ ਪਟਨਾ ਸ਼ਹਿਰ ਦੇ ਗਗਨ ਅਸਮਾਨ ਵਿੱਚ ਉਸ ਰਾਤ ਚੰਦਰਮਾ ਦਾ ਰੋਪ ਅਤੀ ਅਲੋਕੀ ਸੀ ਜਿਵੇਂ ਕਿਸੇ ਅਗੰਮੀ ਜੋਤ ਨੂਰਾਨੀ ਰੂਹ ਦੇ ਮਨੁੱਖੀ ਜਾਮੇ ਵਿੱਚ ਆਉਂ ਤੇ ਸ੍ਰਿਸ਼ਟੀ ਵੀ ਸਵਾਗਤ ਕਰ ਰਹੀ ਹੋਵੇ ਉਸ ਰਾਤ ਤਾਰਿਆਂ ਦੀ ਚਮਕ ਵੀ ਕੀਤੇ ਵੱਧ ਰੋਸ਼ਨ ਸੀ ਜਿਵੇਂ ਕਿਸੇ ਪਰਮਪੁਰਖ ਦੇ ਧਰਮ ਤੇ ਆਉਣ ਦਾ ਅੰਬਰ ਵੀ ਦੀਪਮਾਲਾ ਕਰਕੇ ਜਸ਼ਨ ਮਨਾ ਰਿਹਾ ਹੋਵੇ। ਸ਼ਹਿਰ ਪਟਨਾ ਦੀ ਉਸਵਾ ਵੀ ਤੱਕ ਤੇ ਮਾਤਾ ਗੁਜਰੀ ਜੀ ਨੂੰ ਬੇਅੰਤ ਵਧਾਈਆਂ ਮਿਲ ਰਹੀਆਂ। ਜਦੋਂ ਉਹਨਾਂ ਦੀ ਪਵਿੱਤਰ ਗੋਦ ਵਿੱਚ ਪਾਲ ਗੋਬਿੰਦ ਰਾਏ ਜੀ ਦਾ ਆਗਮਨ ਹੋਇਆ ਜੋ ਬਾਅਦ ਵਿੱਚ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਣ ਕੇ ਸ਼ੁਭ ਈਮਾਨ ਹੋਏ। ਬਾਅਦ ਗੋਰੀ ਗੋਬਿੰਦ ਰਾਏ ਜੀ ਦਾ ਪਟਨਾ ਨਗਰ ਵਿਖੇ ਜਿਸ ਵੇਲੇ ਆਗਮਨ ਹੋਇਆ ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੂਰ ਪੂਰਬੀ ਭਾਰਤ ਵਿੱਚ ਰਾਜਾ ਰਾਮ ਸਿੰਘ ਦੇ ਨਾਲ ਅਸਾਮ 발 ਪ੍ਰਚਾਰ ਯਾਤਰਾ ਕਰ ਰਹੇ ਸਨ। ਲੁਮੇ ਪਾਦਸ਼ਾਹ ਦੇ ਪਟਨਾ ਤੋਂ ਦੂਰ ਹੋਣ ਕਰ ਮਾਤਾ ਗੁਜਰੀ ਜੀ ਅਤੇ ਬਾਦ ਗੋਵਿੰਦ ਰਾਏ ਜੀ ਦੀ ਦੇਖਭਾਲ ਲਈ ਮਾਮਾ ਜੀ ਕਿਰਪਾਲ ਚੰਦ ਜੀ ਅਤੇ ਦਾਦੀ ਜੀ ਮਾਤਾ ਨਾਨਕੀ ਜੀ ਸੇਵਾ ਨਿਭਾ ਰਹੇ ਸਨ। ਗੁਰੂ ਦੇ ਸਿੱਖਾਂ ਤੋਂ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਇਹ ਖੁਸ਼ਖਬਰੀ ਮਿਲੀ ਤਾਂ ਉਹਨਾਂ ਹੀ ਬਾਕ ਦਾ ਨਾਮ ਗੋਵਿੰਦ ਰਾਏ ਰਿਹਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਹਿਲੀ ਵਾਰ ਆਪਣੇ ਪੁੱਤਰ ਗੋਵਿੰਦ ਰਾਏ ਜੀ ਨੂੰ 4 ਸਾਲ ਬਾਅਦ ਪਟਨਾ ਵਿੱਚ ਮਿਲ ਮਿਲੇ। ਮਾਤਾ ਗੁਜਰੀ ਜੀ ਨੇ ਜਦੋਂ ਬਾਲੂ ਨੂੰ ਜਨਮ ਦਿੱਤਾ ਤਾਂ ਪੰਜਾਬ ਵਿੱਚ ਪਟਿਆਲੇ ਜ਼ਿਲ੍ਹੇ ਦੇ ਨਗਰਕੁੜਾਮ ਵਿਖੇ ਇੱਕ ਸੂਫੀ ਪੀਰ ਭਿਕਣ ਸ਼ਾਹ ਨੂੰ ਇੱਕ ਦਿਨ ਅੰਦਰੋਂ ਭਾਗ ਮਨੋਂ ਮਨੀ ਅਝੇਹਾ ਅਨੁਭਵ ਹੋਇਆ ਕਿ ਪਟਨਾ ਸ਼ਹਿਰ ਵਿੱਚ ਇੱਕ ਮਹਾਪੁਰਖ ਨੇ ਜਨਮ ਧਾਰਿਆ ਹੈ। ਜੋ ਲੋਕਾਈ ਨੂੰ ਤਾਰਨ ਆਇਆ। ਦੁਨੀਆ ਨੂੰ ਉਹ ਤਰ੍ਹਾਂ ਕੀ ਆਪਣੇ ਦੋ ਬ੍ਰਿਤਾ ਨੂੰ ਨਾਲ ਲੈ ਕੇ ਪਟਨਾ ਸਾਹਿਬਨ ਰਵਾਨਾ ਹੋ ਗਏ ਸਾਰੇ ਰਸਤੇ ਤੇ ਕੰਸ਼ਾ ਦੇ ਹੱਥ ਵਿੱਚ ਮਾਰਾ ਰਹੀ ਤੇ ਦਿਲ ਵਿੱਚ ਅੱਲਾ ਅੱਲਾ ਉਚਾਰਦੇ ਰਹੇ ਜਦੋਂ ਪਟਨਾ ਪਹੁੰਚੇ ਤਾਂ ਦਰਸ਼ਨ ਕਰਨ ਵਾਲੀਆਂ ਸੰਗਤਾਂ ਦਾ ਬਹੁਤ ਵੱਡਾ ਇਕੱਠ ਸੀ ਹਰ ਕੋਈ ਸ਼ਰਤਾ ਬਸ ਬਾਗੁਰੂ ਦੇ ਦਰਸ਼ਨ ਕਰਨਾ ਚਾਹੁੰਦਾ ਸੀ ਵੀ ਕ੍ਰਿਸ਼ਨਾ ਨੇ ਨਿਮਰਤਾ ਨਾਲ ਤਿੰਨ ਵਾਰ ਸਜਦਾ ਕੀਤਾ ਅਤੇ ਚਾਪ ਦੇ ਚਰਨਾਂ ਵਾਸਤੇ ਉਸ ਪਰ ਉਹਨਾਂ ਦਾ ਹਿਰਦਾ ਇਸ ਤਰ੍ਹਾਂ ਖਿੰਡ ਗਿਆ ਜਿਵੇਂ ਕੋਈ ਲੋਹਾ پارਸ ਨੂੰ ਛੂ ਕੇ ਸੋਨਾ ਹੋ ਗਿਆ ਹੋਵੇ। ਪੀਰ ਪੀਖਨ ਸ਼ਾਹ ਨੇ ਪਰਕ ਲਈ ਮਠਾਈਆਂ ਦੀਆਂ ਦੋ ਮਟਕੀਆਂ ਬਾਗ ਮੁੰਦੇ ਚੜਨਾ ਅੱਗੇ ਰੱਖੀਆਂ। ਇੱਕ ਹਿੰਦੂਆਂ ਲਈ ਦੂਜੀ ਮੁਸਲਮਾਨਾਂ ਲਈ। ਉਹਨਾਂ ਦੇ ਮਨ ਵਿੱਚ ਸ਼ੰਕਾ ਸੀ ਕਿ ਇਹ ਬਾਤ ਕਿਸ ਪੰਥ ਦਾ ਸਾਥ ਦੇ ਦੇਗਾ। ਬਾਗ ਗੋਬਿੰਦ ਰਾਏ ਜੀ ਨੇ ਮੁਸਕਰਾਉਂਦੇ ਹੋਏ ਆਪਣੇ ਦੋਵੇਂ ਨੰਗੇ ਹਨ ਦੋਹਾਂ ਮਟਕੀਆਂ ਉੱਤੇ ਰੱਖੇ। ਉਸ ਵਾਰ ਸੰफी पीर ਦੀਆਂ ਅੱਖਾਂ ਵਿੱਚ ਹੰਝੂਆਂ ਦੇ ਬੁੱਤੀ ਚੱਲਦੇ। ਉਹਨਾਂ ਨੇ ਸਮਝ ਲਿਆ ਕਿ ਇਹ ਬਾਲ ਕਿਸੇ ਇੱਕ ਧਰਮ ਦਾ ਨਹੀਂ ਸਾਰੀ ਮਨੁੱਖਤਾ ਦਾ ਹੈ। ਹਿੰਦੂਆਂ ਦਾ ਵੀ ਹੈ ਮੁਸਲਮਾਨਾਂ ਦਾ ਵੀ ਹੈ। ਹਰ ਜੀਵ ਦਾ। ਪੀਰ ਵੀ ਕਨਸ਼ਾ ਦੇ ਦਿਲ ਵਿੱਚ ਨਿਸ਼ਟਾ ਹੋ ਗਿਆ। ਉਹ ਕਹੇ ਉੱਤਰੀ ਇਹ ਤਾਂ ਸਭ ਦਾ ਗੁਰੂ ਹੈ, ਸਭ ਦਾ ਸਰਪ੍ਰਸਤ ਹੈ। ਉਸ ਦਿਨ ਤੋਂ ਪਟਨਾ ਦੇ ਗਲੀ, ਕੁੱਚੀਆਂ ਵਿੱਚ ਇਹ ਗੱਲ ਹਵਾਵਾਂ ਵਾਂਗ ਫੈਲ ਗਈ ਕਿ ਇੱਕ ਅਜੀਹਾ ਬਾਲ ਜਨਮਿਆ ਹੈ। ਜਿਸ ਦੀ ਰੋਸ਼ਨੀ ਸਿਰਫ ਇੱਕ ਘਰ ਜਾਂ ਇੱਕ ਜਾਤੀ ਲਈ ਨਹੀਂ ਸਭ ਪੂਰੇ ਸੰਸਾਰ ਲਈ ਹੈ ਸ਼੍ਰੇਸ਼ਟ ਮਾਤਾ ਗੁਜਰੀ ਜੀ ਵੱਡੇ ਭਾਗਾਂ ਵਾਲੇ ਸਨ ਜੋ ਪੁੱਤਰ ਨੂੰ ਗੋਦ ਵਿੱਚ ਬਿਠਾ ਕੇ ਲਾਡ ਕਰਦੇ ਤੇ ਆਨੰਦ ਪ੍ਰਾਪਤ ਕਰਦੇ ਬਾਲ ਗੁਰੂ ਗੋਬਿੰਦ ਰਾਏ ਜੀ ਹੌਲੀ ਹੌਲੀ ਬੇੜੇ ਵਿੱਚ ਭੱਜਣ ਫਿਰਨ ਜੋਗੇ ਹੋ ਗਏ ਤੇ ਮਿੱਟੀ ਤੋਤਲੀ ਬਾਣੀ ਵੀ ਬੋਲਣ ਲੱਗ ਗਏ ਬਾਲ ਗੁਰੂ ਜੀ ਦੀ ਵਡਿਆਈ ਸਾਰੇ ਇਲਾਕੇ ਵਿੱਚ ਫੈਲ ਗਈ ਤੇ ਸੰਗਤ ਪੂਰਨਮਾਸ਼ੀ ਤੇ ਮੱਸਿਆ ਆਦਿ ਜੇ ਸਮਿਆਂ ਤੇ इकट्ठी हो के तार गुरु गोविंद राय जी ने दर्शना ले आऊंगा इस तरह स्पष्ट होता है कि दशमेश पिता श्री गुरु गोबिंद सिंह जी जुल्म का नाश ते सर्वत्र ਦਾ ਭਲਾ ਕਰਨ ਲਈ ਇਸ ਧਰਤੀ ਤੇ ਪ੍ਰਗਟ ਹੋਏ ਪੀਰ 피ਖਨ ਸਾਖੀ ਸਾਖੀ ਉਸ ਰੋਸ਼ਨੀ ਦੀ ਪਹਿਲੀ ਝਲਕ ਸੀ ਜੋ ਅੱਗੇ ਚੱਲ ਕੇ ਖਾਲਸਾ ਦੀ ਸਿਰਜਣਾ ਵਿੱਚ ਪ੍ਰਗਟ ਹੋਈ ਜੀ ਬਾਹਿਪੱਤੀ ਦਾ ਕਾਰਜਾ ਜੀ ਬਾਹਿਪੱਤੀ ਜਿੱਕੀ ਇਤਿਹਾਸ